ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਣਾ ਦਿਨ ਦੂਸਰਾ ਬੰਬੇ ਦੇ ਵਿੱਚ, ਤੇ ਪਰਸੋਂ ਦੇ ਅਸੀਂ ਆਏ ਆ, ਪਰ ਮੀਂਹ ਨਹੀਂ ਗਾ ਹਟਿਆ। ਦਿਨੇ ਥੋੜ੍ਹਾ ਜਿਹਾ ਠੰਡ ਕਰਦਾ ਵਾ ਤੇ ਰਾਤ ਨੂੰ ਹਨੇਰੀ ਲਿਆਣ ਦਿੰਦਾ। ਤੇ ਅੱਜ ਆਪਾਂ ਫੇਰ ਚੱਲੇ ਆ ਜੀ ਘੁੰਮਣ। ਅੱਜ ਚੱਲੇ ਆ ਆਪਾਂ, ਫਿਲਹਾਲ ਦੀ ਘੜੀ ਨਾਸ਼ਤਾ ਵਗੈਰਾ ਕਰ ਲਿਆ ਵਾ, ਤੇ ਹੁਣ ਆਪਾਂ ਚੱਲੇ ਡੀ ਮਾਰਟ, ਥੋੜ੍ਹਾ ਬਹੁਤ ਕੁਛ ਲੈ ਲਈਏ, ਫਿਰ ਦੋ ਕੁ ਦਿਨ ਤੱਕ ਪਿੰਡ ਨੂੰ ਵਗ ਜਾਣਾ ਆ ਆਪਣੇ ਵਤਨਾਂ ਨੂੰ। ਤੇ ਅੱਜ ਅਸੀਂ ਚੱਲੇ ਆ ਨਾਲੇ ਇਮੈਜਿਕਾ, ਉੱਥੇ ਵੀ ਜਾ ਕੇ ਮੈਂ ਦੇਖਿਆ ਉੱਦਾਂ ਮੈਂ ਗਿਆ ਹੋਇਆ ਵਾਂ, ਤੇ ਅੱਜ ਕਾਫੀ ਮੈਨੂੰ ਲੱਗਦਾ ਚਾਰ ਇੱਕ ਸਾਲ ਹੋ ਗਏ ਜਦੋਂ ਮੈਂ ਗਿਆ ਸੀ। ਹੁਣ ਵੇਖਦੇ ਹਾਂ ਉੱਥੇ ਵੱਖਰਾ ਕੀ ਆ, ਕਿੱਦਾਂ ਵਾ। ਰਾਈਡਾਂ ਵਾ ਉੱਦਾਂ ਬੜੀਆਂ ਵਧੀਆ ਵਧੀਆ, ਬਾਕੀ ਰਾਈਡ 'ਤੇ ਆਪ 'ਤੇ ਚੜ੍ਹਨਾ ਹੀ ਡਰ ਬੜਾ ਲੱਗਦਾ। ਡਰ ਹੀ ਨਹੀਂ ਐਡਾ ਲੱਗਦਾ, ਉਹ ਮਤਲਬ ਜਦੋਂ ਪੁੱਠੇ ਸਿੱਧੇ ਕਰਦੇ ਨਾ, ਪੱਗ ਖੁੱਲਣ ਦਾ ਡਰ ਜਿਹਾ ਰਹਿੰਦਾ ਵੀ ਕਿਤੇ ਇਹ ਲੱਥ ਗਈ ਸਾਡੇ ਸਿਰੋਂ ਤੇ ਸਾਡੀ ਤਾਂ ਇੱਜ਼ਤ ਹੀ ਨਹੀਂ ਰਹਿਣੀ, ਪੱਗ ਲੱਥ ਗਈ ਤੇ ਸਾਡਾ ਕੀ ਬਚਣਾ ਪਿੱਛੇ। ਇਸ ਲਈ ਪੱਗ ਜ਼ਰੂਰੀ ਆ, ਰਾਈਡਾਂ ਨਹੀਂ। ਆਪਾਂ ਦੂਰੋਂ ਖੜ੍ਹ ਕੇ ਵੇਖਾਂਗੇ, ਇੰਜੋਏ ਕਰਾਂਗੇ, ਨਾਲ ਤੁਹਾਨੂੰ ਕਰਾਵਾਂਗੇ। ਹੁਣ ਮਾਤਾ ਸ਼੍ਰੀ ਹੁਣੀ ਚੱਲ ਗਏ ਆ ਥੱਲੇ, ਮੈਨੂੰ ਡਏ ਆ ਵੇਟ ਕਰਨ ਵੀ ਛੇਤੀ ਆ, ਡੀ ਮਾਰਟ 'ਚ ਜਾਣਾ ਆ, ਕੁਛ ਨਾ ਕੁਛ ਲੈਣਾ। ਤੇ ਅੱਜ ਯਾਰ ਦਾੜੀ ਨਹੀਂ ਠੀਕ ਹੋਣ ਡਈ ਕਿ ਠੀਕ ਆ, ਸਹੀ ਆ ਉੱਦਾਂ। ਚਲੋ ਬਾਬਾ ਦੀਪ ਸਿੰਘ ਇੱਦਾਂ ਹੀ ਕਿਰਪਾ ਬਣਾਈ ਰੱਖੇ। ਤੇ ਚੱਲੀਏ, ਚੱਲ ਚੱਲ ਆ ਜਾ ਫਿਰ, ਮੈਂ ਚੱਲਿਆ ਹੀ ਹੁਣ। ਓਕੇ ਜੀ, ਸਤਿ ਸ੍ਰੀ ਅਕਾਲ, ਮਿਲਦੇ ਆ ਵਲੋਗ ਦੇ ਵਿੱਚ। ਆਈ ਚੱਲੀ ਮਾਤਾ ਸ਼੍ਰੀ। ਮਾਤਾ ਕਿੱਥੇ ਜਾਣਾ ਵਾ? ਆਏ ਡੀ ਮਾਰਟ ਵੇਖ ਕੇ ਚਾਅ ਚੜ ਗਿਆ। ਡੀ ਮਾਰਟ ਮੀਂਹ ਯਾਰ, ਮੀਂਹ ਅੱਧਾ ਮਜ਼ਾ ਮੀਂਹ ਖਰਾਬ ਕਰਨ ਡਿਆ। ਮੌਸਮ ਤੇ ਚਲੋ ਵਧੀਆ, ਪਰ ਮੀਂਹ ਇੰਨਾ ਵੀ ਨਹੀਂ ਪੈਣਾ ਚਾਹੀਦਾ ਵੀ ਬੰਦਾ ਘੁੰਮ ਫਿਰ ਵੀ ਨਾ ਸਕੇ। ਬਾਰਿਸ਼ਾਂ ਪੂਰੀਆਂ ਜ਼ੋਰਾਂ ਤੇ ਨੇ। ਮੀਂਹ ਮਾਤਾ ਪੈਣ ਵੀ ਡਿਆ, ਪਰ ਥੋੜੀ ਥੋੜੀ ਗਰਮੀ ਵੀ ਲੱਗਣ ਡਈ ਨਾ,
ਗਰਮੀ ਲੱਗਣ ਡਈ ਆ।
ਹਨਾ? ਸਹੀ ਆ। ਚਲੋ ਜੀ ਅੰਦਰ ਜਾਂਦੇ ਆ ਹੁਣ, ਵੇਹਨੇ ਆ ਮਾਤਾ ਸ਼੍ਰੀ ਨੂੰ ਕੀ ਪਸੰਦ ਆਉਂਦਾ। ਧਿਆਨ ਨਾਲ ਮਾਂ, ਧਿਆਨ ਨਾਲ। ਸਫੋਲਾ ਆਇਲ ਇਹਨਾਂ ਰੈਬਰ 'ਚ ਹੀ ਤੇਲ ਪਾਤਾ ਵਾ
ਰੈਬਰ ਉਹਨੇ ਚੀਜ਼ ਵਧੀਆ ਆ।
ਹੈ।
ਤੇਲ ਇੱਕ ਵਾਰ ਖਤਮ ਹੋ ਜਾਏ, ਘਰੇ ਰੈਬਰ ਬਣਾ ਲਈ।
ਇਹ ਗੱਲ ਸਿਆਣੀ, ਪਰ ਇਹਦੇ ਤੇਲ ਦੀ ਸਮੈਲ ਜੀ ਜਾਂਦੀ ਨਹੀਂ ਹੋਣੀ ਮੇਰੇ ਹਿਸਾਬ ਨਾਲ, ਕਿ ਨਹੀਂ ਚੱਲ ਜਾਂਦੀ ਆ?
ਉਹ ਤੇ ਫਿਰ ਬਾਅਦ ਚ ਪਤਾ ਲੱਗੂ ਖਤਮ ਹੋ ਗਈ।
ਖੋਲਦੀ ਟੂਟੀ ਆ। ਵੀਰ ਮੇਰੇ ਕਹਿੰਦੇ ਪਹੁੰਚ ਗਿਆ ਨੇ, ਧਿਆਨ ਫਿਰ ਗਿਆ ਇੱਕ ਵਾਰ ਸਾਰੀ ਬੰਨੀ। ਮਾਮਾ ਜੀ ਕਹਿੰਦੇ ਧਿਆਨ ਫਿਰ ਗਿਆ ਇੱਕ ਵਾਰ ਸਾਰੀ ਬੰਨੀ, ਨਿਗਾਹ ਫਿਰਨ ਡਈ ਆ ਇੱਕ ਵਾਰ ਵੇਖੋ। ਕਹਿੰਦੇ ਹੁਣ ਸਹੀ ਹੈ, ਸਹੀ ਹੈ। ਮਾਤਾ ਪੈਸੇ ਤੇ ਕਢਾਏ ਨਹੀਂ ਪਰ ਮੈਂ
ਇਹ ਤੇ ਉਹ ਚੱਲ ਜਾਣਾ ਫੋਨ।
ਆਵੇ।
ਮੇਰੇ ਕਿਹਾ not allowed ਹੁੰਦੀ।
ਨਹੀਂ ਨਹੀਂ ਕੁਛ ਨਹੀਂ, ਹੁਣ ਤੁਸੀਂ ਪੌੜੀਆਂ ਨਹੀਂ ਜਾਣਾ ਵਾ?
ਹੈਂ? ਨਹੀਂ, ਅਸੀਂ ਆਉਂਦੇ ਜਾਣਾ। ਆ ਜਾ ਜਾ ਪੁੱਤ।
ਚਲੋ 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 ਚਲੋ।
ਚਲੋ, let's go.
ਮੇਰਾ ਇਰਾਦਾ ਮੈਂ ਝੱਗਾ ਲੈ ਲਾਂ ਡਬਲ ਐਕਸਲ ਆ ਲੈ ਲਈਏ।
ਸੋਹਣੀ ਆ ਮਾਂ, ਵੇਖ।
ਆਪਣਾ ਸਾਈਜ਼
ਡਬਲ ਐਕਸਲ ਆ। ਪਿੱਛੇ ਕਰ ਲਾ, ਸ਼ਰਟ ਹੀ ਵਿਖਾਈ ਜਾਂਦਾ। ਮਾਤਾ ਫੇਰ ਆ ਪਲਾਸਟਿਕ ਦੇ ਡੱਬੇ।
ਡੱਬੇ ਨਹੀਂ ਆ, ਟਿਫਨ ਆ ਨਿਆਣਿਆਂ ਲਈ ਗਿਫਟ। ਮੈਂ ਕਿਹਾ
ਕਿਹੜੇ ਨਿਆਣੇ ਲਈ?
ਆ ਚੈੱਕ ਕਰੋ, ਫੜ ਲਾ।
ਆਪਣੇ ਨੂਰੇ ਉਹਨਾਂ ਲਈ।
ਅੱਛਾ,
ਆ ਨਹੀਂ ਸਹੀ।
ਬੱਚਾ ਪਾਰਟੀ ਲਈ ਟਿਫਨ ਗਿਫਟ ਹੋ ਰਹੇ ਨੇ, ਬਟ ਹਲੇ ਸਿਲੈਕਸ਼ਨ ਹੋ ਰਹੀ ਹੈ, ਗਿਫਟ ਨਹੀਂ ਹੋ ਰਹੇ।
ਮੈਂ ਕਿਹਾ ਚੱਲ ਹਾਂਜੀ।
ਸੋਹਣੀ ਆ, ਦੇਖ ਲਓ ਤੁਸੀਂ ਸਹੀ
ਆ ਨਿੱਕੇ ਨਿਆਣੇ ਆ ਨਾ ਨਿੱਕੇ
ਚੱਲ ਆ ਕਿੰਦੂ, ਆ ਆ
ਕਿਹੜੇ
ਅਹ ਇਹਦੇ ਚਾਚਿਆਂ ਦੇ।
ਆ ਮੈਂ ਚੈੱਕ ਕਰਕੇ ਵੇਖਾਂ ਮਾੜੀ ਜਿਹੀ ਧੋਨੀ।
ਮੈਂ ਕਿਹਾ ਚੱਲ ਨਾ
ਜ਼ਰੂਰ।
ਦੇਖ
ਸੋਹਣੀ ਵੀ ਆ।
ਨਹੀਂ ਨਹੀਂ ਸਹੀ ਦੇ ਨਾਲ
ਨਹੀਂ, ਸੋਹਣੀ ਆ, ਕਰਕੇ ਵੇਖੋ ਟਰਾਈ।
ਐ ਕਰ ਛਿੜਕੀ ਐ ਕਰ
ਆ ਕੀਤੀ ਨਾ ਉਹ
ਸਾਈਜ਼ ਛੋਟਾ ਨਹੀਂ ਹੈ?
ਯਾਰ, ਡਬਲ ਐਕਸਲ ਆ। ਮੈਂ ਉਹ ਵੇਖਿਆ, ਮੈਂ ਉਹ ਉਹ ਜਿਹੜਾ ਉੱਥੇ ਸਟਾਫ ਆ ਨਾ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸਾਈਜ਼ ਆਊਗਾ?
ਹਾਂ,
ਕਹਿੰਦੇ ਹਾਂ ਆਊਗਾ।
ਇੱਕ ਵਾਰ ਕਰੋ ਟਰਾਈ ਤੇ ਉੱਪਰੋਂ ਕਰ ਲਓ।
ਚੇਂਜਿੰਗ ਰੂਮ ਨਹੀਂ ਹੈਗਾ, ਇਹਨੇ ਰੋਜ਼ ਚੇਂਜ ਟਾਈਟ ਕਰ ਦੇਣੇ।
ਪਰ ਫਿਰ ਤੁਹਾਡੀ ਲੱਥ ਜੂਗੀ ਪੱਗ ਦੇ ਤੋਂ।
ਨਹੀਂ, ਉਹ ਨਹੀਂ, ਪੱਗ ਨਹੀਂ, ਵੇਖਦੇ ਆ।
ਨਹੀਂ, ਲਓ, ਇਹ ਕਰ ਰਹੇ ਆ ਸ਼ਰਟ ਟਰਾਈ।
ਨਹੀਂ ਯਾਰ, ਪਰ ਮੈਨੂੰ ਪਤਾ ਮੰਮੀ ਆਏ ਨਿੱਕੇ ਹੁੰਦੇ ਸੀ ਨਾ ਜਦੋਂ, ਸਾਨੂੰ ਲੀੜੇ ਲਿਆ ਕੇ ਦਿੰਦੀ ਹੁੰਦੀ ਸੀ ਨਾ, ਤੇ ਪਹਿਲਾਂ ਮੰਮੀ ਐ ਚੜ੍ਹਦੇ ਵਾਲੇ ਬੰਨੇ ਐ ਧਰਤੀ ਨੂੰ ਲਾਈਦਾ ਸੀ,
ਹਾਂ
ਉਹ ਚੜਦੇ ਚੁੜਦੇ ਨਹੀਂ ਓਦਾਂ ਕਹਿੰਦਾ।
ਹਾਂ, ਇੰਦਾ ਹੁੰਦਾ,
ਏਦਾਂ ਕਰ ਦਿੰਦੇ ਸਾਨੂੰ, ਸੱਚੀ ਕਹਿੰਦੇ ਹੁੰਦੇ ਸੀ।
ਮੈਂ ਉਹ ਕਹਿੰਦੇ ਹੁੰਦੇ ਸੀ ਵੀ ਭੈਣਾਂ ਦੇ ਪੈਰਾਂ ਨੂੰ ਲਾ ਕੇ ਸ਼ੋ, ਭੈਣਾਂ ਮਤਲਬ ਕਰਮਾਂ ਵਾਲੀਆਂ ਹੁੰਦੀਆਂ ਵਾ, ਭਰਾਵਾਂ ਨੂੰ ਸੀਸ
ਇੰਦਾ ਹੁੰਦਾ ਭੂਆ ਜੀ।
ਲੂਜ਼ ਆ
ਦਿੰਦੀਆਂ ਵਾ।
ਅੱਛਾ, ਨਹੀਂ
ਮੇਰੇ ਅਕੋਰਡਿੰਗ ਹਨਾ।
ਬਹੁਤ ਸੋਹਣੀ ਆਈ
ਖਾਲੀ ਟੀ-ਸ਼ਰਟ ਆ,
ਸੋਹਣੀ ਆਈ ਭਾਜੀ,
ਆਹ, ਪਰ ਬਹੁਤ ਸੋਹਣੀ ਆ।
ਸੋਹਣੀ ਆਈ ਆ ਕਿ ਸੋਹਣੀ ਲੱਗਣ ਵੀ ਡਈ ਆ?
ਲੱਗਣ ਵੀ ਡਈ ਆ, ਟੋਰ ਆ।
ਉੱਚੀ ਨਹੀਂ ਹੋਣੀ ਚਾਹੀਦੀ।
ਨਹੀਂ ਭਾਜੀ, ਓਕੇ ਰਿਪੋਰਟ ਆ ਕੰਮ।
ਸਹੀ ਆ।
ਭੂਆ ਜੀ, ਤੁਸੀਂ ਕੀ ਲੈਂਦੇ ਹੋ?
ਮੈਂ ਬੱਚਿਆਂ ਲਈ ਨਾ ਟਿਫਨ ਵੇਖਣ ਡਈ ਆ, ਕੁਛ ਘਰ ਲਈ ਵੀ ਅਲੱਗ ਚੀਜ਼।
ਆਹ ਕਿਹੜਾ ਟਿਫਨ ਭੂਆ ਜੀ?
ਇਹ ਟਿਫਨ ਨਹੀਂ ਆ, ਆਵੇ ਵੇਖੇ ਇੱਧਰ ਟਿਫਨ ਨਹੀਂ ਆਵੇ।
ਅੱਛਾ, ਉਧਰ ਆ, ਮੈਂ ਆ ਟਿਫਨ ਕਿਤੇ।
ਇਹਨਾਂ ਚ ਵੇਹਨੀ ਆ ਕਿਹੜਾ ਸਿਲੈਕਟ ਕਰਨਾ ਵਾ। ਆ ਮੈਨੂੰ ਸਭ ਤੋਂ ਸੋਹਣੇ ਲੱਗਣ ਡਏ ਆ
ਹੂੰ,
ਮੈਂ ਕੀ ਕਹਿਣ ਡਿਆ ਆ ਮੈਨੂੰ ਓਏ
ਹਨਾ, ਪਰ ਇਹਨਾਂ ਦੇ ਵਿੱਚ ਨਾ
ਸੋਹਣੇ ਆ।
ਰਮੀ
ਆਰਟ
ਮੈਂ ਕਿ ਆਹ ਚੀਜ਼ ਸੋਹਣੀ ਲੱਗੀ ਹੋਈ।
ਆ ਵੀਰ ਨੇ ਨਾ ਸੁਜੈਸਟ ਕੀਤਾ ਵਾ ਵੀ ਕੀ ਕੀਤਾ ਵਾ,
ਮੈਂ ਸੁਜੈਸਟ ਕੀਤਾ ਵਾ ਕਿ ਜੇ ਜੇ
ਮਤਲਬ ਮੇਰੀ ਪਰਸਨੈਲਿਟੀ ਦੇ ਅਕੋਰਡਿੰਗ ਕਹਿੰਦਾ।
ਵੀਰ ਨੂੰ ਇੱਕ ਵਾਰ ਕਹੋ ਐਨਕ ਭਾਵੇਂ ਲਾ ਕੇ ਵੇਖ ਲੈਣ, ਕਲਰ ਹੋਰ ਨਾ ਵਿਖੰਦਿਆ ਹੋਵੇ।
ਪਰਸਨੈਲਿਟੀ ਅਕੋਰਡਿੰਗ। ਨਹੀਂ, ਕਲਰ ਸੇਮ ਹੀ ਲੱਗਣ ਦਿਆ, ਕਲਰ ਮੈਨੂੰ ਠੀਕ ਹੀ ਲੱਗਣ ਦਿਆ, ਪਰ ਵਲੌਗ ਵਾਲਿਓ, ਪਰ ਮੈਂ ਇਹ ਗੱਲ ਕਹਿਣਾ, ਤੁਸੀਂ ਵੀ ਦੱਸਿਓ ਏ ਕਿ ਜੇ ਇਸ ਟਾਈਪ ਦੀਆਂ ਸ਼ਰਟਾਂ ਹੈਗੀਆਂ ਫਿਰ ਤੁਸੀਂ ਦੱਸੋ ਪੰਜ ਸੌ ਰੁਪਏ ਤੇ ਲਾਉਣ ਦਾ ਫਾਇਦਾ ਹੈਗਾ ਕਿ ਨਹੀਂ ਹੈ?
ਨਹੀਂ ਹੈਗੀਆਂ। ਮੈਂ ਹਾਂ ਬਾਜੂ ਸ਼ਰਟ ਬਹੁਤ ਘੱਟ ਵੇਖ ਲਿਆ, ਬਟ ਕਲਰ ਮੁੰਡੇ ਨੇ ਕਿਹਾ ਵਾ
ਫਿਰ ਤੁਸੀਂ ਕਰ ਸਕਦੇ ਆ।
ਕਲਰ ਮੈਂ ਮੈਨੂੰ ਵ- ਵਧੀਆ ਲੱਗਾ ਹੁਣ।
ਸੋਹਣਾ ਕਲਰ।
ਕਲਰ ਤਾਂ ਠੀਕ।
ਮੈਨੂੰ ਇਹ ਆ ਵੀ ਵਾਈਟ ਵਾਈਟ ਜਿਹਾ ਉੱਤੇ ਜਿੱਦਾਂ ਬੂਟ ਜਿਹਾ ਉਹਦਾ ਵਾ ਨਾ, ਉਹ
ਹੂੰ
ਮੈਨੂੰ ਇਹ ਲੱਗਦਾ ਵਾ ਕਿ ਇਹ ਸਟੱਫ ਜਿਹੜਾ ਵਾ
ਨਾ ਆਵੇ, ਸਟੱਫ ਇਦਾਂ ਦਾ ਲੱਗਣ ਡਿਆ।
ਹੂੰ ਇੱਥੇ ਲੱਗਦਾ ਹੋਊਗਾ।
ਨਾ, ਜਿੱਦਾਂ ਕੱਪੜਾ ਲਿਆ ਹੁੰਦਾ ਦਰਜੀਆਂ ਨੇ ਸੀਨਾ, ਦਰਜੀ ਟਾਈਪ ਜਿਹਾ ਲੱਗਣ ਦਿਆ।
ਨਹੀਂ, ਸੀਤੀ ਦਰਜੀਆਂ ਨਹੀਂ ਆਉਂਦਾ।
ਮੈਂ ਦਰਜੀਆਂ ਨੇ ਦਿੱਤੀ, ਮਤਲਬ ਉਹ ਨਹੀਂ ਮੈਂ ਕਹਿਣਾ।
ਚੱਲ ਆ ਜਾਓ ਯਾਰ, ਮੁੰਡੇ ਦਾ ਚਾਅ ਪੂਰਾ ਕਰਦੀ, ਉੱਥੇ ਵੇਖ ਲੈਂਦੇ ਆ।
ਚਲੋ ਉੱਥੇ ਹੋਰ ਵੇਖ ਲੈ,
ਮੰਮੀ ਛੇਤੀ ਕਰ ਲਓ, ਫੋਨ ਆ ਗਿਆ ਆਪਾਂ ਨੂੰ।
ਟਿਫਨ ਕਰ ਲਓ ਜਿਹੜਾ ਲੈਣਾ ਫਿਰ।
ਗਿੰਦੂ ਮੇਰੇ ਲਾਗੇ ਨਹੀਂ ਰਹਿੰਦਾ ਮੈਨੂੰ।
ਗਿੰਦੂ ਭਾਜੀ ਤੁਹਾਨੂੰ ਸੱਦਣ ਦੇ ਆ।
ਚੱਲ ਆ ਜਾਓ।
ਮੈਂ ਮਾੜਾ ਸਾਈਡ ਗਿਆ ਤੇ ਇੱਧਰ ਹੋਰ ਨਵੀਂ ਸ਼ਰਟ ਟਰਾਈ ਹੁੰਦੀ ਆ।
ਨਹੀਂ, ਆਹ ਸੋਹਣੀ ਆ, ਔਰ ਥੋੜਾ ਡਾਰਕ ਵੀ ਜ਼ਿਆਦਾ।
ਆ ਜਿਆਦਾ ਸੋਹਣੀ। ਹੁਣ ਤੁਸੀਂ ਦੱਸੋ ਕਿ ਜੇ ਪੰਜ ਸੌ ਰੁਪਏ, ਹਾਂਜੀ,
ਨਹੀਂ, ਪਹਿਲਾਂ ਵਾਂਗੂ ਦੱਸ ਨਾ। ਆਦਾ ਭਾਜੀ ਆਹ ਕਲਰ ਮਾਰਕੀਟ 'ਚ ਨਹੀਂ ਆਇਆ ਹਲੇ ਤੱਕ, ਮੈਂ ਪੂਰਾ ਦੁਕਾਨਾਂ ਵਾਲਿਆਂ ਨੂੰ ਲਿਆ।
ਮਾਰਕੀਟ 'ਚ
ਉਹ ਵੀ ਗੱਲ ਸਹੀ ਹੈ। ਹੁਣ ਤੁਹਾਡੇ ਕੋਲ
ਮਾਰਕੀਟ 'ਚ ਆ ਗਏ, ਕਹਿੰਦਾ ਮਾਰਕੀਟ 'ਚ।
ਨਹੀਂ, ਆਹ ਸਹੀ ਆ,
ਤੁਹਾਡੇ ਕੋਲ ਜਿੰਨੀਆਂ ਇੰਨੀਆਂ ਆਪਸ਼ਨਾਂ ਵਾ,
ਨਹੀਂ, ਆ ਵੀ ਆ I like
ਆ ਬੈਸਟ ਆ।
ਹਾਂ, ਇਹ ਬੈਸਟ ਹੈ।
ਇਹ ਹੋਰ ਬੈਟਰ।
ਇਹ ਦੇਖੋ, ਇੱਕ ਹੈ ਪੱਗ ਨਾਲ ਵੀ ਜਚੂਗੀ, ਨਾਲੇ ਇਹ ਕੈਜੂਅਲ ਆ, ਤੁਸੀਂ ਜਿੱਥੇ ਮਰਜ਼ੀ ਅੰਮ੍ਰਿਤਸਰ ਪਾਉਣੀ ਹੈ, ਜਲੰਧਰ ਪਾਉਣੀ ਹੈ।
ਹੂੰ।
ਨਹੀਂ, ਮੈਂ ਬਾਬਾ ਬਕਾਲਾ ਸਾਹਿਬ ਹੀ ਪਾਉਣੀ ਆ।
ਇਹ ਬਾਬਾ ਕਾਲਾ ਸਾਹਿਬ।
ਜੇ ਬਾਬਾ ਕਾਲਾ ਸਾਹਿਬ ਪਾਉਣੀ ਹੈ ਤੇ ਫਿਰ ਵੀ ਬਹੁਤ ਵਧੀਆ।
ਆਪਾਂ ਆਪਣੇ ਵਤਨਾਂ 'ਚ ਹੀ ਪਾਉਣੀ ਆ। ਬਾਬਾ ਬਕਾਲਾ ਸਾਹਿਬ ਵੀ ਜਾਵਾਂਗੇ, ਅੰਮ੍ਰਿਤਸਰ ਵੀ
ਆਹੋ।
ਹਾਂ,
ਜਾਵਾਂਗੇ ਪਾ ਕੇ, ਜਲੰਧਰ ਵੀ ਜਾਵਾਂਗੇ।
ਸਾਰੇ।
ਐਂ ਕਿਹੜਾ ਵੀ ਉਹ ਅੰਬਾਨੀਆਂ ਨੇ ਖਾਣ ਚ ਵੀ ਇੱਕ ਕਰ ਪਾ ਕੇ ਲਾ ਦੇਣੀ ਆ, ਬਾਅਦ 'ਚ ਪਾਉਣੀ ਨਹੀਂ।
ਜਲੰਧਰ ਵੀ ਜਾਣਾ।
ਅਸੀਂ ਤਾਂ ਇਹੋ ਸ਼ਰਟ ਘੱਟੋ ਘੱਟ ਅਗਲੀਆਂ ਗਰਮੀਆਂ ਤੱਕ ਵੀ ਹੰਡਾਉਣੀ ਆ ਭਰਾਵਾ, ਹਨਾ?
ਬਿਲਕੁਲ ਸਹੀ ਗੱਲ ਹੈ। ਇਹ ਹੁਣ ਗਰਮੀਆਂ ਤੱਕ ਵੀ, ਸਿਆਲਾਂ ਦੇ ਵਿੱਚ ਵੀ ਤੇ ਘਰੇ ਵੀ ਪਾ ਸਕਦੇ, ਜਿੱਥੇ ਮਰਜ਼ੀ।
ਨਹੀਂ ਨਹੀਂ, ਓਕੇ ਆ। ਇਹ ਕਰ ਦੋ ਡਨ, ਲੋ ਕਰ ਦੋ,
ਹੈ ਡਨ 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 ਡਨ।
ਇਹ ਪੱਕਾ ਕਰ ਦੋ, ਫਾਈਨਲ ਕਰ
ਲੋ ਕਰ ਦੇ।
लॉक किया जाए।
ਦੋ, ਲੋਕੀ ਆ ਜਾਏ।
लो किया जाए।
इसी के साथ आप जीतते हैं पाँच सौ रुपए।
आप आप हार आपकी जेब से जाते हैं पाँच सौ रुपये।
ये इन्वेस्टमेंट हुई पूरी। ਹਾਏ।
ਠੀਕ। ਆਪਾਂ ਲੈ ਲਈ ਜੀ ਇੱਕ ਸ਼ਰਟ। ਜਿੱਥੇ ਪੈਸੇ ਬਚਦੇ ਬਚਾਉਣੇ ਵੀ ਚਾਹੀਦੇ ਆ। ਆਪਣੇ ਇਹੋ ਸ਼ਰਟ ਮਿਲਣੀ ਸੀ ਮੇ ਬੀ ਹਜ਼ਾਰ ਬਾਰਾਂ ਸੌ ਦੀ, ਇੱਥੇ ਮਿਲ ਗਈ ਸਾਨੂੰ ਪੰਜ ਸੌ ਦੀ, ਹਨਾ? ਕੱਢਣੀ ਤਾਂ ਇੱਕ ਗਰਮੀ ਆ, ਅਗਲੀ ਗਰਮੀ ਨੂੰ ਫੇਰ ਲੈ ਲਾਂਗੇ। ਹਾਲ ਫਿਲਹਾਲ ਦੀ ਘੜੀ ਤਾਂ ਇੰਨਾ ਕੀ ਸਮਾਨ ਲਿਆ ਗਿਆ ਵਾ, ਟਾਈਮ ਲੱਗਣਾ ਤੁਹਾਨੂੰ ਪਤਾ ਹੀ ਆ। ਚਲੋ ਹੁਣ ਲੇਡੀ ਸਾਈਡ, ਮੰਮੀ ਜੀ ਹੁਣਾਂ ਕੋਲ ਆਹ ਖੜੇ ਆ। ਅੱਧਾ ਪੌਣਾ ਘੰਟਾ ਹੋ ਗਿਆ ਅੱਧਾ ਆਇਆ ਨੂੰ, ਇੰਨਾ ਕਿ ਮੇ ਵੀ ਮੈਨੂੰ ਲੱਗਦਾ ਹੋਰ ਟਾਈਮ ਲੱਗੂ। ਚੀਜ਼ਾਂ ਵੀ ਸਸਤੀਆਂ ਤੇ ਸੋਹਣੀਆਂ ਵੀ, ਟਿਕਾਊ ਵੀ। ਡਨ ਡਨ ਡਨ, ਸਹੀ ਆ ਤੇ ਫਿਰ ਹੋਰ ਕੀ ਚਾਹੀਦਾ ਆ। ਤੇ ਜਲਦੀ ਕੀਜੀਏ। ਨਹੀਂ ਨਹੀਂ ਚਾਹੀਦੇ ਆ।
ਆ ਕਰਨ ਲਈ
ਬੈਟ ਬੱਲਾ ਵੀ ਲੈ ਲਈਏ।
ਹਾਂ, ਪਲਾਸਟਿਕ ਵਾਲਾ ਤਿੰਨ ਸੌ ਅੱਸੀ ਦਾ।
ਉੱਦਾਂ ਚੰਗਾ ਵਾ ਉਹ ਵਾਲੀ ਰਬੜ ਜੀ ਦੇ ਬੋਲ ਨਾਲ ਖੇਡਣ ਦਾ
ਆਹੋ। ਹੂੰ।
ਬੜਾ ਖੇਡਦਾ।
ਸ਼ੇਪ ਵੇ ਬਣਾਈ। ਮਾਰੀਏ ਚੱਲ, ਆਉਣ ਵਾਲੇ ਹੋ, ਤੁਰਨ ਲੱਗੇ ਆ।
ਗੋ ਪਲੇ ਲਿਖਿਆ। ਖੇਡਦੇ ਰਹੇ ਪਰ ਖੇਡਣਾ ਨਹੀਂ ਆਇਆ।
ਹੂੰ।
ਚੱਲ ਚੱਲੀਏ, ਮੰਮੀ ਹੁਣਾਂ ਨੂੰ ਕੱਢੀਏ, ਮੰਮੀ ਹੁਣਾਂ ਨੇ ਹੱਥ ਕਰਾ ਦੇਣੀ ਇੱਥੇ ਨਹੀਂ ਤੇ।
ਚੱਲ ਚੱਲ ਚੱਲ।
ਕਿੰਨੀਆਂ ਵਧੀਆ ਸਾਈਜ਼ ਛੋਟੇ ਆ।
ਆਪਣੇ ਲਈ ਵੀ ਲਿਆ ਕੁਛ?
ਨਹੀਂ, ਮੈਂ ਕੀ ਕਰਨਾ।
ਆਏ ਰੇੜੀ ਭਰ ਕੇ ਆਂਦੀ। ਨਹੀਂ, ਮੈਂ ਕੀ ਕਰਨਾ।
ਸਰਬ ਵੀਰ ਲਈ, ਸਰਬ ਵੀਰ ਲਈ ਤੇ ਸੁਖਦੀਪ ਲਈ ਲੈ ਲਈਏ।
ਭੂਆ ਜੀ ਕਹਿੰਦੇ ਮੈਂ ਆ ਲੈਣਾ।
ਆਹ ਸੁਖਦੀਪ ਲਈ ਲੈ ਲਾ।
ਲੈ ਲਓ ਲੈ ਲਓ। ਇੱਕ ਇਹ ਮੈਨੂੰ ਨਹੀਂ ਚੰਗੇ ਲੱਗਦੇ ਬਾ, ਰਹਿਣ ਦੇ।
ਲੋ, ਉਹਦੇ ਲਈ ਵੀ ਉਹਦੇ ਨਾਲ ਦਾ ਹੀ ਇੱਕ ਸੂਟ ਲੈ ਲਈਏ ਸੁਖਦੀਪ ਲਈ।
ਨਹੀਂ ਚੰਗਾ, ਰਹਿਣ ਦੇ, ਰਹਿਣ ਦੇ, ਮੈਨੂੰ ਨਹੀਂ ਚੰਗਾ ਲੱਗਦਾ ਇਹ।
ਹੈਂ,
ਉਹ ਹਾਂ, ਉਹਦੇ ਭਾਬੀ ਲਈ ਲੈ ਲਾ, ਭਾਬੀ ਲਈ ਲੈ ਲਾ ਭਾਊ। ਤੇ ਫਿਰ ਜਲਦੀ ਕਰੀਏ ਹੁਣ, ਆਉਣ ਲੱਗੇ ਆ, ਚੱਲੀਏ।
ਉਹ ਜ਼ਿਆਦਾ ਲੰਮਾ ਵਾ ਕੁੜਤਾ।
ਕੀ ਪਸੰਦ ਆਇਆ?
ਸੈਂਡਲ।
ਆ ਸੋਹਣੇ ਆ।
ਲੈ ਲਾ ਲੈ ਲਾ ਲੈ ਲਾ ਲੈ ਲਾ, ਚਾਅ ਚੜ ਗਿਆ।
ਚੱਲ ਆ,
ਅੱਜ ਸਸਤੇ ਸੀ ਆ, ਆਂਦੇ ਕੋਈ ਨਹੀਂ, ਕੱਲ ਨੂੰ ਫੇਰ ਆ ਜਾਂਗੇ।
ਚੱਲ ਚੱਲ।
ਹੈ ਇਹਦੀ ਕੱਲ ਨੂੰ ਫੇਰ ਆ। ਤੁਰ ਚੱਲ ਚੱਲ, ਹਲੇ ਵੀ ਧਿਆਨ ਵਾ ਗਾੜੀ ਯਾਰ। ਚੱਲ ਚੱਲ।
ਅੱਜ ਸਸਤੇ 'ਚ ਹੀ ਬਚ ਗਏ ਆ।
ਸਸਤਾ ਕਹਿੰਦੇ ਕਹਿੰਦੇ ਫਿਰ।
ਆਂਦੀ ਥੋੜਾ ਲੈਣਾ ਵਾ ਚਾਰ। ਓਹੋ, ਕੀ ਮਾਤਾ ਕੀ ਹਲੇ ਕੱਲ ਨੂੰ ਫੇਰ?
ਆਹ ਤਾਂ ਕੁੜੀਆਂ ਲਈ ਡਰੈਸਾਂ ਹੀ ਲਈਆਂ ਇੱਕ ਇੱਕ ਉਹਨਾਂ ਲਈ ਬਸ ਦੇ। ਮੈਂ ਆਪਣੇ ਲਈ ਸੈਂਡਲ ਲਏ।
ਹਾਂ,
ਘਰ ਲਈ ਥੋੜੀ ਕੋਈ ਲਿਆ ਜੇ। ਅਜੇ ਆਪਣੇ ਪ੍ਰਾਹੁਣੇ ਨੇ ਲਿਆ ਕੁਛ? ਨਾ, ਉਹਦੇ ਲਈ ਤੇ ਵਿਚਾਰੇ ਲਈ ਕੋਈ ਚੀਜ਼ ਨਹੀਂ ਲਈ, ਇਹ ਭੈਣ ਲੱਗ
ਸ਼ਾਪਿੰਗਾਂ ਕਰ ਲੀਆਂ ਵਾ ਤੇ ਹਲੇ ਕੱਲ ਦੀ ਫੇਰ ਭਾਲ ਵਾ। ਚਲੋ ਚੱਲੀਏ ਆਪਾਂ, ਚਲੋ ਚਲੋ ਚਲੋ।
ਚਲੋ ਚਲੋ ਆਜਾ। ਆ ਵੀ ਮਾਮੇ ਕੀ ਗੱਡੀ ਚੜਾ ਕਰੂੰਗੀ।
ਆਇਆ ਤਾਂ ਨਹੀਂ ਭਾਈ। ਛਾਤਾ ਕਿੱਥੇ ਆ ਛਾਤਾ? ਚਲੋ ਆ ਜਾ। ਚਲੋ ਜੀ, ਚਾਰ ਹਜ਼ਾਰ ਦਾ ਕੁੰਡਾ ਕਰਕੇ ਤੇ ਹਲੇ ਕਹਿੰਦੀ ਆ ਕੱਲ ਨੂੰ ਫੇਰ। ਚਲੋ ਕੋਈ ਨਹੀਂ।
ਉਹਨੇ
ਚਲੋ ਜੀ, ਅੱਜ ਦੀ ਪਹਿਲੇ ਦਿਨ ਦੀ ਹੋ ਗਈ ਸ਼ੂ- ਅਹ ਮਾਮੀ ਦੀ ਸ਼ਾਪਿੰਗ, ਪਹਿਲੇ ਦਿਨ ਦੀ ਸ਼ਾਪਿੰਗ ਹੋ ਗਈ ਆ, ਬਹੁਤ ਵਧੀਆ।
ਮੈਨੂੰ ਬਹੁਤ ਵਧੀਆ ਕੁੜਤੇ ਮਿਲ ਗਏ ਆ। ਮੈਨੂੰ ਵੀ ਕੁੜੀਆਂ ਲਈ ਬਹੁਤ ਸੋਹਣੀਆਂ ਡਰੈਸਾਂ।
ਹਾਏ, ਆਪਣੇ ਲਈ ਸੈਂਡਲ ਚ ਮਿਲ ਗਏ ਆ। ਹੁਣ ਮਾਸੜ ਜੀ ਹੁਣੀ ਕਿੱਥੇ ਆ?
ਅਸੀਂ ਪੈਸੇ ਦੇ ਤੇ ਬਹੁਤ ਸੋਹਣੇ।
ਹਾਂ, ਅਸੀਂ ਪੈਸੇ ਬਹੁਤ ਸੋਹਣੇ ਦੇਤੇ ਆ, ਇਹਨਾਂ ਚੀਜ਼ਾਂ ਸੋਹਣੀਆਂ ਲੈ ਲਈਆਂ, ਅਸੀਂ ਪੈਸੇ ਦੇਤੇ ਆ। ਹਲੇ ਮਾਮਾ ਜੀ ਕੱਲ ਨੂੰ ਵੀ ਕਹਿੰਦੇ ਆ, ਕਹਿੰਦੇ ਕੱਲ ਨੂੰ ਵੀ ਆਵਾਂਗੇ। ਹੁਣ ਟਾਈਮ ਹੋ ਗਿਆ ਗਿਆਰਾਂ ਤੇ ਮਾਸੜ ਹੁਣੀ ਹਲੇ ਆਏ ਨਹੀਂ ਗੇ। ਆਹ ਗਲਤ ਗੱਲ ਆ। ਸਾਨੂੰ ਸਾਨੂੰ ਕਰਕੇ ਤਿਆਰ ਨੌ ਵਜੇ ਦਾ ਤੇ ਆਪ ਵਜਾ ਤੇ ਗਿਆਰਾਂ, ਹਨਾ ਮਾਮੀ ਜੀ? ਆਹ ਗਲਤ ਗੱਲ। ਚਲੋ ਉਹਦਾ ਆਪਣਾ ਫਾਇਦਾ ਹੀ ਹੋਇਆ, ਅਸੀਂ ਸ਼ਾਪਿੰਗ ਕਰ ਲਈ, ਅਸੀਂ ਮੌਕਾ ਨਹੀਂ ਖੁੰਝਣ ਦਿੱਤਾ, ਟਾਈਮ ਨਹੀਂ ਵੇਸਟ ਕੀਤਾ ਆਪਣਾ।
ਆਪਾਂ ਸ਼ਾਪਿੰਗ ਕਰ ਲਈ।
ਬਾਕੀ ਹੁਣ ਜਾਂਦੇ ਆ ਜੀ ਇਮੈਜਿਕਾ।